ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਆ Cyprus ਟੂ ਪੁਰਤਗਾਲ, Cyprus ਤੋਂ ਆਪਾਂ ਪੁਰਤਗਾਲ ਕਿਸ ਤਰ੍ਹਾਂ ਪਹੁੰਚ ਸਕਦੇ ਆ, ਜਾਂ ਫਿਰ ਪਹਿਲਾਂ ਜਿਹੜੇ ਪਹੁੰਚੇ ਆ ਉਹ ਕਿਸ ਤਰ੍ਹਾਂ ਪਹੁੰਚੇ, ਕਿਹੜੇ ਰਸਤਿਆਂ ਦੇ ਵਿੱਚ ਪਹੁੰਚੇ ਆ, ਜਾਂ ਫਿਰ ਹੁਣ ਤੁਸੀਂ ਕਿਸੇ ਸ਼ੈਨੀਗਨ ਕੰਟਰੀ 'ਚ ਪਹੁੰਚ ਸਕਦੇ ਆ Cyprus 'ਚ, ਜਾਂ ਫਿਰ Cyprus ਸ਼ੈਨੀਗਨ ਦੇ ਵਿੱਚ ਆਵੇਗਾ। ਸੋ ਇਹ ਗੱਲਾਂ ਦੇ ਉੱਪਰ ਆਪਾਂ ਚਰਚਾ ਕਰਾਂਗੇ ਅੱਜ ਤੁਹਾਡੇ ਨਾਲ, ਤੁਹਾਨੂੰ ਐਕਸਪਲੇਨ ਕਰਾਂਗੇ, ਕਿਉਂਕਿ ਬਹੁਤ ਭਰਾਵਾਂ ਦੇ ਕਮੈਂਟ ਆਏ ਹੋਏ ਸੀਗੇ Cyprus ਤੋਂ ਕਿ ਅਸੀਂ Cyprus ਤੋਂ ਮੂਵ ਹੋਣਾ ਚਾਹੁੰਦੇ ਆ, ਸਾਡੇ ਅਸੀਂ ਕਿਸ ਤਰ੍ਹਾਂ ਮੂਵ ਹੋ ਸਕਦੇ ਆ, ਪੁਰਤਗਾਲ ਦੇ ਵਿੱਚ ਪੇਪਰ ਬਣਦੇ ਆ, ਇਮੀਗ੍ਰੇਸ਼ਨ ਖੁੱਲੇਗੀ ਪੁਰਤਗਾਲ ਦੀ ਜਾਂ ਫਿਰ ਨਹੀਂ ਖੁੱਲੇਗੀ। ਸੋ ਸਾਰਿਆਂ ਦੇ ਉੱਪਰ ਚਰਚਾ ਕਰਾਂਗੇ, ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਪੁਰਤਗਾਲ ਦੀ। ਪੁਰਤਗਾਲ ਇੱਕ ਇਸ ਤਰ੍ਹਾਂ ਦੀ ਧਰਤੀ ਹੈ ਜਿਹਨੇ ਬਹੁਤ ਹੀ ਪੰਜਾਬੀ ਮਾਵਾਂ ਦੇ ਪੁੱਤ ਸਾਂਭੇ ਆ, ਬਹੁਤ ਪੰਜਾਬੀ ਮਾਵਾਂ ਦੇ ਪੁੱਤਾਂ ਨੂੰ ਉਹਨਾਂ ਦੇ ਨਾਲ ਮਿਲਾਇਆ, ਔਰ ਐਸੇ ਲਈ ਪੁਰਤਗਾਲ ਨੂੰ ਮਹਾਨ ਮੰਨਿਆ ਜਾਂਦਾ। ਇਸ ਧਰਤੀ ਨੇ ਬਹੁਤ ਕੁਝ ਦਿੱਤਾ ਔਰ ਇਸ ਦਾ ਵੈਦਰ ਤੇ ਕੰਟਰੀ ਵੈਸੇ ਵੀ ਬਹੁਤ ਹੀ ਜ਼ਿਆਦਾ ਸੋਹਣੀ ਆ। ਪਰ ਹਾਂ, ਇਸ ਟਾਈਮ ਦੇ ਉੱਪਰ ਕਿਸੇ ਦੀ ਨਜ਼ਰ ਲੱਗੀ ਹੋਈ ਹੈ, ਕੁਦਰਤ ਦਾ ਕਹਿਰ ਵਰਸਿਆ ਹੋਇਆ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਉੱਪਰ। ਪਰ ਖੈਰ, ਬਾਬਾ ਨਾਨਕ ਜਲਦੀ ਠੀਕ ਕਰੂਗਾ ਸਾਰਾ ਕੁਝ। ਔਰ ਤੁਹਾਨੂੰ ਪਤਾ ਕਿ ਹੁਣ ਜੋ ਆਇਮਾ ਚੱਲਦੀ ਪਈ ਸੀ, ਕਿੰਨੇ ਲੋਕਾਂ ਨੂੰ ਇੱਕਦਮ ਰੈਗੂਲਾਈਜ਼ ਕੀਤਾ, ਜੋ ਬੈਕਲੌਗ ਲੱਗਾ ਸੀਗਾ ਉਹ ਵੀ ਟੁੱਟਿਆ, ਪਰ ਹਜੇ ਵੀ ਬਹੁਤ ਲੋਕ ਫਸੇ ਬੈਠੇ ਆ। ਸੋ ਉਹਨਾਂ ਦੇ ਬਾਰੇ ਵੀ ਆਪਾਂ ਅੱਗੇ ਜਾ ਕੇ ਗੱਲ ਕਰਦੇ ਆ। ਪਰ ਹੁਣ ਸਵਾਲ ਬਣਦਾ ਕਿ ਆਪਾਂ Cyprus ਤੋਂ ਕਿਸ ਤਰ੍ਹਾਂ ਪੁਰਤਗਾਲ ਦੇ ਵਿੱਚ ਆਣਾ ਜਾਂ ਕਿਸ ਤਰ੍ਹਾਂ ਪਹਿਲਾਂ ਲੋਕ ਆਏ ਆ। ਸੋ ਤੁਹਾਨੂੰ ਦੱਸ ਦਈਏ ਕਿ Cyprus ਦੇ ਵਿੱਚ ਵੀ ਪਹਿਲਾਂ ਇੱਕਦਮ ਲੋਕ ਇਮੀਗ੍ਰਾਂਟਸ ਤੇ ਬਹੁਤ ਜ਼ਿਆਦਾ ਚਲੇ ਗਏ ਸੀਗੇ, ਬਹੁਤ ਸਟੂਡੈਂਟ ਉੱਥੇ ਗਿਆ, ਬਹੁਤ ਲੋਕਾਂ ਨੇ ਉੱਥੇ ਫੇਕ ਮੈਰਿਜਾਂ ਕਰਵਾਈਆਂ, ਬਹੁਤ ਲੋਕਾਂ ਨੇ ਉੱਥੇ ਅਸਾਈਲਮਾਂ ਅਪਲਾਈ ਕਰ ਲਈਆਂ ਔਰ ਸਟੂਡੈਂਟ ਫੀਸਾਂ ਭਰੀਆਂ ਨਹੀਂ ਹੈਗੀਆਂ, ਵਿਆਹ ਕਰਵਾਏ, ਇਦਾਂ ਦੇ ਚੱਕਰਾਂ ਕਰਕੇ ਉੱਥੇ ਇੰਨੀ ਕੁ ਜ਼ਿਆਦਾ ਸਖਤਾਈ ਹੋ ਗਈ ਸੀ ਨਾ ਕਿ ਲੋਕਾਂ ਦੇ ਕੋਲ ਹੋਰ ਕੋਈ ਰਸਤਾ ਨਹੀਂ ਸੀ ਉੱਥੇ ਮੂਵ ਹੋਣ ਦਾ। ਔਰ ਉਸ ਤੋਂ ਬਾਅਦ ਪੁਰਤਗਾਲ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਦੌਰ ਚੱਲਿਆ ਦੋ ਹਜ਼ਾਰ ਬਾਈ ਔਰ ਤੇਈ ਦੇ ਵਿੱਚ ਕਿ ਇੰਨੇ ਲੋਕ ਇੱਥੇ ਪਹੁੰਚ ਚੁੱਕੇ ਕਿ ਹਾਲਾਤ ਇੱਕ ਵਾਰ ਬੱਸ ਤੋਂ ਬਾਹਰ ਹੋ ਗਏ ਸੀਗੇ। ਸੋ ਉਸੇ ਦੇ ਤਹਿਤ ਇੱਥੇ ਆਰਟੀਕਲ ਅਠਾਸੀ ਦੇ ਵਿੱਚ ਲੋਕਾਂ ਦੇ ਪੇਪਰ ਲੌਕ ਹੁੰਦੇ ਸੀਗੇ ਪਹਿਲਾਂ ਕਿ ਆਓ ਪੇਪਰ ਲੌਕ ਕਰਾਓ, ਕੰਮ ਕਰੋ, ਜੋ ਮਰਜ਼ੀ ਕਰੋ, ਬੈਂਕ 'ਚ ਖਾਤੇ ਖੁਲਾਓ ਆਪਣਾ, ਜਿੱਦਾਂ ਮਰਜ਼ੀ ਇੱਥੇ ਰਹੋ, ਪਰ ਕੰਮ ਕਰਕੇ ਟੈਕਸ ਦਿਓ, ਤੁਹਾਨੂੰ ਬਹੁਤ ਜਲਦ ਕਾਰਡ ਦਿੱਤਾ ਜਾਵੇਗਾ। ਸੋ ਇਹ ਪਾਲਿਸੀ ਚੱਲਦੀ ਪਈ ਸੀ ਜਿਹੜੇ Cyprus ਤੋਂ ਇੱਥੇ ਆਏ ਸੀ ਇਹ ਲੋਕ, ਜਾਂ ਹੋਰ ਬਹੁਤ ਕੰਟਰੀਆਂ ਤੋਂ ਇੱਥੇ ਆਏ ਆ, ਜਾਂ ਹੋਰ ਯੂਰਪ ਦੀਆਂ ਕਈ ਕੰਟਰੀਆਂ ਦੇ ਵਿੱਚ ਲੋਕਾਂ ਦੇ ਪੇਪਰ ਬਣੇ ਨਹੀਂ ਸੀਗੇ, ਸੋ ਉਹ ਪੁਰਤਗਾਲ ਦੇ ਵਿੱਚ ਆ ਕੇ ਪੇਪਰ ਬਣਾਏ। ਹੁਣ ਸਾਰਿਆਂ ਦੇ ਜਦੋਂ ਪੇਪਰ ਬਣ ਗਏ, ਹੁਣ ਇਸ ਤਰ੍ਹਾਂ ਦੀ ਇੱਕ ਸਰਕਾਰ ਦੇ ਵਿੱਚ ਰਾਜਨੀਤੀਆਂ ਹੋਣ ਲੱਗ ਗਈਆਂ, ਇਸ ਤਰ੍ਹਾਂ ਦੀ ਇੱਕ ਪਾਰਟੀ ਆਈ ਹੈ ਸ਼ੇਗਾ, ਜਿਹਨੇ ਕਿ ਇਮੀਗ੍ਰਾਂਟਸ ਦੀ ਨੱਕ ਦੇ ਵਿੱਚ ਦਮ ਕੀਤਾ ਹੋਇਆ। ਫਿਰ ਇਸ ਤਰ੍ਹਾਂ ਦੇ ਪਾਲਿਸੀਆਂ ਆਉਣ ਲੱਗੀਆਂ ਤੇ ਜਿਹਦੇ ਵਜ੍ਹਾ ਤੋਂ ਹੁਣ ਇਮੀਗ੍ਰਾਂਟਸ ਦੇ ਲਈ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਇੱਥੇ ਹੁਣ ਜਿਹੜੀ ਫਾਈਲ ਲੌਕ ਸੀਗੀ ਉਹ ਸਿਸਟਮ ਵੀ ਬੰਦ ਕਰਤਾ, ਇਮੀਗ੍ਰੇਸ਼ਨ ਇੱਕ ਸਾਲ ਤੋਂ ਲਗਭਗ ਬੰਦ ਹੋਈ ਹੋਈ ਆ। ਸੋ ਹੁਣ Cyprus ਤੋਂ ਪੁਰਤਗਾਲ ਆਉਣਾ ਚਾਹੁੰਦੇ ਆ, ਸੋ ਉਹਨਾਂ ਲਈ ਤਾਂ ਇਹੀ ਇੱਕ ਮੈਸੇਜ ਆ ਕਿ ਫਿਲਹਾਲ ਤੁਹਾਡੇ ਲਈ ਇਮੀਗ੍ਰੇਸ਼ਨ ਓਪਨ ਨਹੀਂ ਆ। ਸੋ ਤੁਸੀਂ ਕਿਸੇ ਵੀ ਏਜੰਟ ਦੇ ਜਾਂ ਕਿਸੇ ਵੀ ਚੱਕਰਾਂ ਦੇ ਵਿੱਚ ਫਸ ਕੇ ਤੁਸੀਂ ਨਾ ਇੱਥੇ ਪਹੁੰਚਿਓ ਕਿ ਹਾਂਜੀ ਤੁਸੀਂ ਇੱਥੇ ਆ ਜਾਓਗੇ, ਅੱਗੇ ਤੁਹਾਡੇ ਪੇਪਰ ਨਹੀਂ ਮਿਲਣੇ ਜੀ। ਹਾਂਜੀ, ਇਹ ਗੱਲ ਸੱਚੀ ਆ ਕਿ ਤੁਹਾਡੇ ਨਹੀਂ ਮਿਲਣੇ। ਹਾਂ, ਔਰ ਉਸ ਤੋਂ ਬਾਅਦ ਬਹੁਤ ਲੋਕ ਇਹ ਸੋਚਦੇ ਆ ਕਿ ਸ਼ੈਨੀਗਨ ਦੇ ਵਿੱਚ ਆ ਜਾਣੀ Cyprus, ਫਿਰ ਅਸੀਂ ਮੂਵ ਹੋ ਸਕਦੇ ਆ। ਜੀ, ਇਸ ਤਰ੍ਹਾਂ ਦੀ ਗੱਲ ਕੋਈ ਵੀ ਨਹੀਂ। ਮੈਨੂੰ ਸਤਾਰਾਂ ਸਾਲ ਹੋ ਗਏ ਸੁਣਦੇ ਨੂੰ ਕਿ Cyprus ਸ਼ੈਨੀਗਨ ਚ ਆ ਰਿਹਾ, Cyprus ਸ਼ੈਨੀਗਨ ਚ ਆ ਰਿਹਾ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਵੀ ਨਿਊਜ਼ ਨਹੀਂ ਹੈ ਆਥੈਂਟਿਕ ਕਿ Cyprus ਸ਼ੈਨਗਨ ਦੇ ਵਿੱਚ ਆ ਰਿਹਾ। ਹਾਂਜੀ, ਜਿਸ ਤਰ੍ਹਾਂ ਅਸੀਂ ਸੁਣਦੇ ਆ ਰਹੇ ਆ ਪੰਦਰਾਂ ਸੋਲਾਂ ਸਾਲਾਂ ਤੋਂ ਕਿ Cyprus ਸ਼ੈਨਗਨ ਚ ਆ ਰਿਹਾ, ਸੋ ਐਸੇ ਤਰ੍ਹਾਂ ਅਗਰ ਸੁਣਦੇ ਆ ਤਾਂ ਸੁਣਦੇ ਰਹੋ। ਪਰ ਇਹਦੀ ਮੇਨ ਵਜ੍ਹਾ ਇਹ ਹੈ ਕਿ ਜਿੰਨੀ ਦੇਰ ਕਬਜ਼ਾ ਤੁਰਕੀ ਦਾ ਰਹੇਗਾ, ਕਿਉਂਕਿ ਤੁਰਕੀ ਤੋਂ ਬਹੁਤ ਲੋਕ ਬਾਰਡਰ ਕ੍ਰਾਸ ਕਰਕੇ Cyprus ਦੇ ਵਿੱਚ ਐਂਟਰ ਹੁੰਦੇ ਆ, ਜਿਹਦੀ ਵਜ੍ਹਾ ਤੋਂ ਉੱਥੇ ਇਸ ਟਾਈਮ ਦੇ ਉੱਪਰ ਇੰਨੀ ਕੁ ਜ਼ਿਆਦਾ ਅਸਾਈਲਮ ਚੱਲਦੀ ਪਈ ਆ। ਔਰ ਉਸੇ ਦੇ ਮੱਦੇਨਜ਼ਰ ਯੂਰਪੀਅਨ ਕੰਟਰੀਆਂ ਨੂੰ ਇਸ ਚੀਜ਼ ਦਾ ਖਤਰਾ ਹੈ ਕਿ ਅਗਰ ਅਸੀਂ ਖੋਲਦੇ ਵੀ ਆ ਤਾਂ ਡੋਂਕੀ ਇੰਨੀ ਕੁ ਲੋਕਾਂ ਨੇ, ਇਲੀਗਲ ਇਮੀਗ੍ਰਾਂਟਸ ਨੇ ਇੰਨਾ ਕੁ ਐਂਟਰ ਹੋ ਜਾਣਾ। ਸੋ ਉਹਦੇ ਕਰਕੇ ਵੀ ਸ਼ੈਨਗਨ ਵਿੱਚ ਨਹੀਂ ਲਿੱਤਾ ਜਾਂਦਾ Cyprus ਨੂੰ। ਸੋ ਇਹੀ ਇੱਕ ਵਜ੍ਹਾ ਕਿ ਉਹਦੇ ਵਿੱਚ ਨਹੀਂ ਲਿੱਤਾ ਜਾ ਰਿਹਾ। ਪਰ ਤੁਹਾਡੇ ਕੋਲ Cyprus ਆ ਗਏ ਤਾਂ ਤੁਸੀਂ ਆਪਣੇ ਆਪ ਨੂੰ ਇਹ ਨਾ ਸਮਝੋ ਕਿ ਤੁਸੀਂ ਨਿਰਾਸ਼ ਹੋ ਜਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਆਏਗੀ। ਨਹੀਂ, Cyprus ਅਗਰ ਤੁਸੀਂ ਪਹੁੰਚ ਗਏ ਹੋ, Cyprus ਤੋਂ ਤੁਹਾਡੇ ਲਈ ਬਹੁਤ ਜ਼ਿਆਦਾ ਰਸਤੇ ਆ। Cyprus ਤੋਂ ਕਿੰਨੇ ਭੈਣ ਭਰਾ ਜਿਹੜੇ ਕੈਨੇਡਾ ਦੇ ਵਿੱਚ ਮੂਵ ਹੋ ਗਏ ਆ ਜੀ। ਹਾਂਜੀ, ਕੈਨੇਡਾ 'ਚ ਕਿੰਨੇ ਭਰਾ ਹੋਏ ਆ, ਬਹੁਤ ਭਰਾਵਾਂ ਨੇ ਤਾਂ ਵੀਡੀਓ ਦੇਖ ਕੇ ਕਮੈਂਟ ਵੀ ਕਰ ਦੇਣਾ ਕਿ ਪਹੁੰਚੇ ਆ। ਮੇਰਾ ਖੁਦ ਆਪਣੇ ਨੋਨ ਦੇ ਵਿੱਚ ਇਦਾਂ ਦੇ ਬੰਦੇ ਆ ਜਿਹੜੇ Cyprus ਤੋਂ ਗਏ ਆ, ਕੋਈ ਅਮਰੀਕਾ 'ਚ ਜਾ ਕੇ ਬੈਠਾ, ਕੋਈ ਕੈਨੇਡਾ 'ਚ ਜਾ ਕੇ ਬੈਠਾ, ਔਰ ਯੂਰਪ ਪੁਰਤਗਾਲ 'ਚ ਤਾਂ ਕਿੰਨੇ ਹੀ ਲੋਕ ਆ ਕੇ ਬੈਠੇ ਆ, ਜਰਮਨੀ ਦੇ ਵਿੱਚ ਕਿੰਨੇ ਲੋਕ ਆ ਕੇ ਬੈਠੇ ਆ। ਪਰ ਉਹਦੇ ਲਈ ਤੁਹਾਨੂੰ ਸਬਰ ਕਰਨਾ ਪੈਂਦਾ। ਇਹ ਨਹੀਂ ਹੁੰਦਾ ਕਿ ਤੁਸੀਂ Cyprus ਆ ਗਏ, ਬਸ Cyprus ਤੋਂ ਜਾਓ ਜੀ ਸਿੱਧਾ ਸਮੁੰਦਰਾਂ 'ਚ ਬਰਫ਼ ਜੰਮੀ ਆ, ਉੱਪਰ ਤੁਰ ਕੇ ਚਲੇ ਜਾਓ ਜਿੱਥੇ ਮਰਜ਼ੀ। ਨਹੀਂ ਜੀ, ਇਦਾਂ ਨਹੀਂ ਹੁੰਦਾ। ਉਹਦੇ ਲਈ ਤੁਹਾਨੂੰ ਉੱਥੇ ਰਹਿ ਕੇ ਕੰਮ ਕਰਨਾ, ਉੱਥੇ ਆਪਣੇ ਕੋਰਸ ਸਟੱਡੀ ਕਰਨੀ ਆ ਤੇ ਆਪਣੀ ਇੱਕ ਬੈਂਕ ਸਟੇਟਮੈਂਟ ਇਦਾਂ ਦੀ ਬਣਾਉਣੀ ਆ ਕਿ ਜਿਹਦੀ ਤੁਹਾਡੀ ਵੀ ਅੱਗੇ ਜਾ ਕੇ ਇੱਕ ਬੁੱਕਤ ਹੋਵੇ, ਔਰ ਉਸ ਤੋਂ ਬਾਅਦ ਇੱਕ ਲੀਗਲ ਵੇ ਹੁੰਦਾ ਕਿ ਤੁਸੀਂ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰ ਸਕੋ। ਉਸ ਤੋਂ ਬਾਅਦ ਹੀ ਤੁਸੀਂ ਉੱਥੋਂ ਮੂਵ ਹੋ ਸਕਦੇ ਆ। ਮੈਂ ਇਦਾਂ ਦੇ ਵੀ ਭਰਾਵਾਂ ਨੂੰ ਜਾਣਦਾ ਜਿਹੜੇ ਹਜੇ ਵੀ ਮੂਵ ਨਹੀਂ ਹੋਏ, ਦਸ ਦਸ ਸਾਲਾਂ ਤੋਂ Cyprus ਹੀ ਬੈਠੇ ਆ ਔਰ ਸਟੱਡੀ ਹੀ ਕਰ ਰਹੇ ਆ। ਕਿਉਂ? ਕਿਉਂਕਿ ਉੱਥੇ ਦਾ ਵੈਦਰ ਔਰ ਉੱਥੇ ਦਾ ਜੋ ਨੇਚਰ, ਉੱਥੇ ਲੋਕਾਂ ਦਾ ਆਪਣਾਪਣ ਔਰ ਕੰਟਰੀ ਇੰਨੀ ਕੁ ਜ਼ਿਆਦਾ ਸੋਹਣੀ ਹੈ, ਇੰਨਾ ਕੁ ਜ਼ਿਆਦਾ ਵਧੀਆ ਕਾਰੋਬਾਰ ਉੱਥੇ ਫਿੱਟ ਆ, ਤੇ ਉਹ ਚਾਹੁੰਦੇ ਨਹੀਂ ਅਸੀਂ ਕਿਤੇ ਹੋਰ ਜਾਈਏ। ਬਸ ਇਹ ਆ ਕਿ Cyprus ਪੱਕਾ ਨਹੀਂ ਕਰਦੀ, ਜਿਹਦੀ ਵਜ੍ਹਾ ਤੋਂ ਲੋਕਾਂ ਨੂੰ ਉੱਥੇ ਥੋੜੇ ਟਾਈਮ ਲਾ ਕੇ ਪੈਸੇ ਕਮਾ ਕੇ ਮੂਵ ਹੋਣਾ ਪੈਂਦਾ। ਸੋ ਉਹਦਾ ਮੂਵ ਹੋਣ ਦਾ ਤਰੀਕਾ ਇਹੀ ਆ ਕਿ ਉੱਥੇ ਲੀਗਲ ਰਹੋ, ਕੋਈ ਵੀ ਕਿਸੇ ਦੇ ਮਗਰ ਲੱਗ ਕੇ ਫੇਕ ਮੈਰਿਜ ਨਾ ਕਰੋ ਔਰ ਨਾ ਤਾਂ ਉੱਥੇ ਅਸਾਈਲਮ ਅਪਲਾਈ ਕਰੋ, ਕਿਸੇ ਦੇ ਪਿੱਛੇ ਨਾ ਲੱਗੋ। ਜਿਹੜਾ ਤੁਹਾਡਾ ਸਟੇਟਸ ਅਗਰ ਵਰਕ ਵੀਜ਼ੇ ਦਾ, ਅਗਰ ਸਟੂਡੈਂਟ, ਉਹੀ ਸਟੇਟਸ ਦੇ ਉੱਪਰ ਰਹੋ ਤੇ ਕੰਮ ਕਰੋ ਤੇ ਬੈਂਕ ਸਟੇਟਮੈਂਟ ਵਧੀਆ ਬਣਾਓ, ਤੇ ਤੁਹਾਡੇ ਲਈ ਪੂਰੀ ਦੁਨੀਆ welcome ਤੁਹਾਨੂੰ ਕਰੇਗੀ। ਤੇ ਉਹਦੇ ਲਈ ਤੁਹਾਨੂੰ ਫਿਰ ਉੱਥੇ ਤੁਹਾਨੂੰ ਪਤਾ ਇਦਾਂ ਦੀਆਂ ਕੰਸਲਟੈਂਸੀਆਂ ਹੈਗੀਆਂ, ਬਹੁਤ ਹੈਗੀਆਂ, ਮੈਂ ਵੀ ਰੈਕਮੈਂਡ ਤੁਹਾਨੂੰ ਕਰ ਦੂੰਗਾ। ਪਰ ਜਿਹੜੇ ਨੂੰ ਬੰਦੇ ਨੂੰ ਜ਼ਰੂਰਤ ਹੋਈ ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਉਹਨਾਂ ਦੇ ਐਡਰੈਸ ਸੈਂਡ ਕਰ ਦੂੰਗਾ। ਸੋ ਉੱਥੋਂ ਤੁਸੀਂ ਮੂਵ ਹੋ ਸਕਦੇ ਆ, ਹਰ ਇੱਕ ਕੰਟਰੀ ਤੁਹਾਡੇ ਲਈ welcome ਕਰੂਗੀ, ਫਿਰ ਤੁਹਾਡੇ ਲਈ ਪੂਰੀ ਦੁਨੀਆ ਖੁੱਲ੍ਹੀ ਹੈ ਤੇ ਆਪਣੇ ਸੁਪਨੇ ਸਾਕਾਰ ਕਰ ਸਕਦੇ ਆ। ਬਾਕੀ ਪੁਰਤਗਾਲ ਦੇ ਵਿੱਚ ਇਸ ਟਾਈਮ ਦੇ ਉੱਪਰ ਆਉਣ ਦਾ ਕੋਈ ਫਾਇਦਾ ਨਹੀਂ, ਆਪਣੇ ਪੈਸੇ ਬਰਬਾਦ ਨਾ ਕਰਿਓ, ਕਿਉਂਕਿ ਇਸ ਟਾਈਮ ਦੇ ਉੱਪਰ ਇਮੀਗ੍ਰੇਸ਼ਨ ਖੁੱਲੀ ਨਹੀਂ। ਅੱਠ ਫਰਵਰੀ ਤੋਂ ਬਾਅਦ, ਇਲੈਕਸ਼ਨ ਤੋਂ ਬਾਅਦ ਕੋਈ ਨਾ ਕੋਈ ਇਸ ਤਰ੍ਹਾਂ ਦਾ ਫੈਸਲਾ ਹੋਵੇਗਾ, ਜਿਹਦੇ ਕਰਕੇ ਇਹ ਸੋਚਿਆ ਜਾ ਰਿਹਾ ਕਿ ਇਮੀਗ੍ਰਾਂਟਸ ਦੇ ਲਈ ਕੋਈ ਰਾਹਤ ਭਰੀ ਖਬਰ ਆਵੇਗੀ। ਸੋ ਉਹਦੇ ਲਈ ਹਜੇ ਵੇਟ ਕਰਨੀ ਪਵੇਗੀ। ਇਸ ਟਾਈਮ ਦੇ ਉੱਪਰ ਸਿਰਫ ਔਰ ਸਿਰਫ ਸਪੇਨ ਦੀ ਇਮੀਗ੍ਰੇਸ਼ਨ ਖੁੱਲੀ ਆ ਔਰ ਸਪੇਨ ਦੀ ਇਮੀਗ੍ਰੇਸ਼ਨ ਵੀ ਜਿਹੜੇ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਪੈਦਰੋਮੈਂਤੋ ਹੋਈ ਆ ਜਾਂ ਜਿਨ੍ਹਾਂ ਕੋਲ ਉੱਥੇ ਐਂਟਰੀ ਦੇ ਪ੍ਰੂਫ ਹੈਗੇ ਆ, ਸੋ ਸਿਰਫ ਔਰ ਸਿਰਫ ਉਹਨਾਂ ਦੇ ਲਈ ਹੀ ਖੁੱਲੀ ਆ ਉਹ, ਸੋ ਤੁਹਾਡੇ ਲਈ ਨਹੀਂ ਆ। ਸੋ ਤੁਸੀਂ ਉਹਦੇ ਲਈ ਵੀ ਆਪਣੇ ਆਪ ਨੂੰ ਇਹ ਨਾ ਹੋਵੇ ਕਿਸੇ ਦੇ ਸਕੈਮ ਦੇ ਵਿੱਚ ਫਸ ਜਾਓ ਜਾਂ ਕਿਸੇ ਕੋਲ ਪੈਸੇ ਫਸਾ ਦਿਓ ਕਿ ਉੱਥੇ ਜਾਣਾ ਸੀ। ਸੋ ਉਹਦੇ ਲਈ ਵੀ ਤੁਹਾਨੂੰ ਪਹਿਲਾਂ ਕੋਈ ਤੁਹਾਡੇ ਕੋਲ ਪ੍ਰੂਫ ਚਾਹੀਦਾ। I hope ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ, ਪਰ ਇਸ ਦੇ ਬਾਰੇ ਤੁਹਾਡਾ ਕੁਝ ਵੀ ਆਪਣਾ ਰਾਏ ਜਾਂ ਤੁਹਾਡੀ ਆਪਣੀ ਪਰਸਨਲ ਰਾਏ ਹੋਈ, ਜਰੂਰ ਦੱਸਿਓ। ਔਰ ਪੁਰਤਗਾਲ ਦੇ ਵਿੱਚ ਇਸ ਟਾਈਮ ਦੇ ਉੱਪਰ ਬਹੁਤ ਹੀ ਜ਼ਿਆਦਾ ਸਖਤੀ ਹੋਈ ਵੀ ਆ। ਸੋ ਇਸ ਟਾਈਮ ਦੇ ਉੱਪਰ ਨਾ ਹਜੇ ਤੁਸੀਂ ਆਉਣ ਦੇ ਬਾਰੇ ਸੋਚਿਓ ਪੁਰਤਗਾਲ ਦੇ ਵਿੱਚ ਕਿ ਅਸੀਂ ਆ ਜਾਵਾਂਗੇ, ਬਾਅਦ ਚੋਂ ਇਮੀਗ੍ਰੇਸ਼ਨ ਖੁੱਲ ਜਾਏਗੀ, ਬਾਅਦ ਚੋਂ ਦੇਖਾਂਗੇ। ਹਜੇ ਇਸ ਟਾਈਮ ਤਰ੍ਹਾਂ ਦਾ ਕੁਝ ਵੀ ਨਹੀਂ, ਕਿਉਂਕਿ ਲੋਕਾਂ ਨੂੰ ਹਜੇ ਤੱਕ ਕਾਰਡ ਹੀ ਨਹੀਂ ਰਿਸੀਵ ਹੋਏ, ਪੰਦਰਾਂ ਪੰਦਰਾਂ ਮਹੀਨੇ ਹੋ ਗਏ ਉਹਨਾਂ ਨੂੰ ਬਾਇਓਮੈਟ੍ਰਿਕ ਦਿੱਤਿਆਂ ਨੂੰ। ਸੋ ਉਹਨਾਂ ਨੂੰ ਵੀ ਇਹੀ ਅਪੀਲ ਹੁੰਦੀ ਆ ਕਿ ਆਈਮਾ ਦੇ ਵਿੱਚ ਜਾਂਦੇ ਰਹੋ, ਪਤਾ ਕਰਦੇ ਰਹੋ, ਜਾਂ ਫਿਰ ਤੁਹਾਨੂੰ ਅਗਰ ਤੁਹਾਡੀ ਜੇਬ ਇਜਾਜ਼ਤ ਦਿੰਦੀ ਆ, ਲਾਇਰ ਹਾਇਰ ਕਰੋ। ਆਪਣੇ ਕੇਸ ਦੇ ਬਾਰੇ ਚ ਅਪਡੇਟ ਰਹਿਣਾ ਹੀ ਪੈਣਾ। ਅਗਰ ਤੁਸੀਂ ਧੱਕੇ ਨਹੀਂ ਖਾ ਸਕਦੇ, ਨਹੀਂ ਜਾ ਸਕਦੇ, ਲਾਈਨਾਂ ਦੇ ਵਿੱਚ ਨਹੀਂ ਲੱਗ ਸਕਦੇ, ਤਾਂ ਤੁਹਾਨੂੰ ਲਾਇਰ ਕਰ ਲੈਣਾ ਚਾਹੀਦਾ। ਅਗਰ ਤੁਸੀਂ ਜਾ ਸਕਦੇ ਆ ਤਾਂ ਘਨਈ ਸ਼ੈਪ ਮੈਂ ਤੁਹਾਨੂੰ ਕਹਿੰਦਾ ਹੁੰਦਾ, ਉੱਥੇ ਜਾਓ, ਰਾਤ ਨੂੰ ਇੱਕ ਦੋ ਵਜੇ ਲਾਈਨ ਲੱਗਦੀ ਆ, ਬੰਦਾ ਨਾਮ ਲਿਖਦਾ ਤੁਹਾਡੇ ਉੱਥੇ ਆ ਕੇ ਤੇ ਸਵੇਰੇ ਅੱਠ ਵਜੇ ਤੁਹਾਨੂੰ ਅੰਦਰ ਵਾੜ ਕੇ ਨੌ ਵਜੇ ਤੁਸੀਂ ਫ੍ਰੀ ਹੋ ਜਾਂਦੇ ਆ। ਕਮੈਂਟ ਆਏ ਸੀ ਭਰਾਵਾਂ ਦੇ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤੇ ਸੀਗੇ ਕਮੈਂਟ ਉਹ। ਸੋ ਆਪਣੇ ਕੇਸ ਦੇ ਬਾਰੇ ਅਪਡੇਟਡ ਰਹੋ ਤਾਂ ਕਿ ਤੁਹਾਨੂੰ ਅੱਗੇ ਜਾ ਕੇ ਕੋਈ ਪ੍ਰੋਬਲਮ ਨਾ ਆਵੇ। ਬਾਕੀ ਕਾਰਡ ਰਿਸੀਵ ਹੋ ਰਹੇ ਆ, ਜਿਨ੍ਹਾਂ ਦੇ ਇੱਕ ਸਾਲ ਤੋਂ ਉੱਪਰ ਫਿੰਗਰਾਂ ਨੂੰ ਹੋ ਗਿਆ ਸੀਗਾ, ਉਹਨਾਂ ਦੇ ਕਾਰਡ ਰਿਸੀਵ ਆਉਣਾ ਸਟਾਰਟ ਹੋ ਗਿਆ। ਤੇ ਬਾਕੀ ਆਈਮਾ ਨੇ ਵੀ ਇਹ ਈਮੇਲ ਕੀਤੀ ਆ ਕਿ ਹੁਣ ਜਿਨ੍ਹਾਂ ਦੇ ਕਾਰਡ ਵਾਪਸ ਚਲੇ ਗਏ ਸੀ, ਉਹਨਾਂ ਨੂੰ ਵਾਪਸ ਈਮੇਲ ਕੀਤੀ ਜਾਵੇਗੀ ਤੇ ਉਹਨਾਂ ਨੂੰ ਕਾਰਡ ਰਿਸੀਵ ਕਰਨ ਲਈ ਵੀ ਬੁਲਾਇਆ ਜਾਵੇਗਾ। ਸੋ ਆਪਣੀਆਂ ਈਮੇਲਾਂ ਵੀ ਚੈੱਕ ਕਰਦੇ ਰਹੋ। ਬਾਕੀ ਹੋਰ ਵੀ ਜੋ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਦੇ ਬਾਰੇ ਤੁਸੀਂ ਕੀ ਕਹਿਣਾ, ਕੀ Cyprus ਦੇ ਵਿੱਚ ਜਾਣ ਦਾ ਤੁਹਾਡਾ ਵਿਚਾਰ ਆ ਜਾਂ ਉੱਥੋਂ ਮੂਵ ਹੋਣ ਦਾ, ਸੋ ਉਹਦੇ ਬਾਰੇ ਵੀ ਆਪਣੀ ਰਾਏ ਕਰਿਓ। ਜਿਹੜੇ ਬੰਦੇ ਇੱਧਰ ਉੱਧਰ ਮੂਵ ਹੋਏ ਆ, ਉੱਥੋਂ ਕਿਹੜੇ ਕਿਹੜੇ ਰਸਤਿਆਂ ਰਾਹੀਂ ਮੂਵ ਹੋਇਆ, ਕੀ ਕੀ ਤੁਹਾਡਾ ਐਕਸਪੀਰੀਅੰਸ ਰਿਹਾ, ਤੁਸੀਂ ਵੀ ਆਪਣੇ ਜਰੂਰ ਸ਼ੇਅਰ ਕਰਿਓ ਔਰ ਵੀਡੀਓ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।